ਜ਼ਿਲ੍ਹਾ ਮਲੇਰਕੋਟਲਾ ਇੱਕ ਅਜਿਹਾ ਪਿੰਡ ਹੈ ਜਿਹੜਾ ਪੂਰੇ ਪੰਜਾਬ ਨਹੀਂ, ਦੇਸ਼ ਦੁਨੀਆ ਦੇ ਵਿੱਚ ਇਸ ਪਿੰਡ ਦਾ ਜਿਹੜਾ ਨਾਂ ਬੋਲ ਚੁੱਕਿਆ ਹੈ।
ਬੰਦਾ ਦਿਲੋਂ ਕੰਮ ਕਰਦਾ, ਕੰਮ ਵਧੀਆ ਫੇਰ ਹੁੰਦਾ। ਜੇ ਆਪਾਂ ਨਾ ਕੰਮ ਚਲਾਊ ਕਰਨਾ ਹੋਵੇ, ਵਧੀਆ ਨਹੀਂ ਹੁੰਦਾ। ਜਿੰਨੇ ਕੁ ਪੈਸਿਆਂ ਦੀ ਲੋੜ ਆ, ਓਨਾ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਪੰਚਾਇਤ ਮੰਤਰੀ ਤੇ ਸਾਡੇ ਵੱਲੋਂ ਕੋਈ ਘਾਟ ਹੀ ਨਹੀਂ ਆਊਗੀ। ਹੋਰ ਵੀ ਪੈਸਿਆਂ ਦੀ ਇੱਥੇ ਕੋਈ ਘਾਟ ਨਹੀਂ ਛੱਡੀ। ਤੇ ਵਿਲੱਖਣ ਦਾ ਜਿਹੜਾ ਬੰਦਾ ਵਿਲੱਖਣ ਕੰਮ ਕਰੂ, ਉਹ ਤਾਂ ਵਿਲੱਖਣ ਰਹੂ।
ਐਮਐਲਏ ਸਾਹਿਬ ਨਾਲ ਸਾਡੀ ਵਾਰ-ਵਾਰ ਗੱਲ ਹੁੰਦੀ ਆ, ਹੋਰ ਵੀ ਬਹੁਤ ਵਧੀਆ ਪ੍ਰੋਜੈਕਟ ਲੈ ਕੇ ਆਵਾਂਗੇ ਇਦੋਂ ਵੀ ਜ਼ਿਆਦਾ। ਇਹ ਵੀ ਇਹਨਾਂ ਦੀ ਇੱਕ ਸਲਾਹ ਨਾਲ, ਸੋਚ ਨਾਲ ਹੋਇਆ।
ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਅੱਜ ਅਸੀਂ ਪਿੰਡ ਤੋਲੇਵਾਲ ਚ ਪਹੁੰਚੇ। ਜ਼ਿਲ੍ਹਾ ਮਲੇਰਕੋਟਲਾ ਇੱਕ ਅਜਿਹਾ ਪਿੰਡ ਹੈ ਜਿਹੜਾ ਪੂਰੇ ਪੰਜਾਬ ਨਹੀਂ, ਦੇਸ਼ ਦੁਨੀਆ ਦੇ ਵਿੱਚ ਇਸ ਪਿੰਡ ਦਾ ਜਿਹੜਾ ਨਾਂ ਬੋਲ ਚੁੱਕਿਆ ਹੈ। ਕਾਰਨ ਕੀ ਹੈ? ਜਿਹੜਾ ਮੇਨ ਸਰਪੰਚ ਹੈ, ਸਰਪੰਚ ਪਿੰਡ ਦਾ ਜਿਹੜਾ ਤੋਲੇਵਾਲ ਦਾ, ਰੋਸੀ ਤੋਲੇਵਾਲ ਸਰਪੰਚ ਹੈ, ਜਿਸ ਨੇ ਵੱਡਾ ਵਿਕਾਸ ਕਰਵਾਇਆ ਪਿੰਡ ਦੇ ਵਿੱਚ ਤੇ ਨਾਲ ਇੱਕ ਮਲੇਰਕੋਟਲਾ ਪਟਿਆਲਾ ਹਾਈਵੇ ਤੇ ਇੱਕ ਝੌਂਪੜੀ ਉਸਾਰੀ ਹੈ, ਜਿਸ ਨੂੰ ਦੇਖਣ ਵਾਸਤੇ ਦੂਰ ਦੁਰਾਡੇ ਲੋਕ ਜਿਹੜਾ ਇਸ ਪਿੰਡ ਚ ਆਉਂਦੇ ਨੇ। ਅੱਜ ਐਮਐਲਏ ਸਾਹਿਬ ਆਏ ਨੇ, ਗੱਲਬਾਤ ਕਰ ਲੈਂਦੇ ਆ। ਸ਼ਾਬਾਸ਼ ਦੇਣ ਵਾਸਤੇ ਆਏ ਹੋ ਅੱਜ ਤੁਸੀਂ ਇਹਨੂੰ, ਆਪਣੇ ਸਰਪੰਚ ਨੂੰ, ਕਿਵੇਂ ਕਹੋਗੇ?
ਬਹੁਤ ਹੀ ਪਹਿਲਾਂ ਤਾਂ ਦੇਸ਼ ਵਿਦੇਸ਼ ਵਿੱਚ ਵੱਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੂਰੀ ਨਗਰ ਪੰਚਾਇਤ ਤੋਲੇਵਾਲ ਵੱਲੋਂ ਸਤਿ ਸ੍ਰੀ ਅਕਾਲ। ਤੇ ਮੈਂ ਸਾਡੇ ਛੋਟੇ ਵੀਰ ਰੋਸੀ ਜੀ ਦਾ, ਕਿਉਂਕਿ ਜਦੋਂ ਬੰਦਾ ਦਿਲੋਂ ਕੰਮ ਕਰਦਾ, ਕੰਮ ਵਧੀਆ ਫੇਰ ਹੁੰਦਾ। ਜੇ ਆਪਾਂ ਨਾ ਕੰਮ ਚਲਾਊ ਕਰਨਾ ਹੋਵੇ, ਵਧੀਆ ਨਹੀਂ ਹੁੰਦਾ। ਇਹ ਜਦੋਂ ਪੰਚਾਇਤ 'ਚ ਜੱਦੇ ਆਏ ਨੇ, ਪਹਿਲਾਂ ਵੀ ਪੰਚਾਇਤ ਇਹਨਾਂ ਦੇ ਪੱਖ ਦੀ ਸੀ, ਵੀ ਇਹਨਾਂ ਨੇ ਦੇਖਿਆ ਵੀ ਪਿੰਡ ਨੂੰ ਬਿਹਤਰ ਕੀ ਬਣਾਇਆ ਜਾਂਦਾ, ਵਧੀਆ ਕੀ ਬਣਾਇਆ ਜਾਂਦਾ। ਮੇਰੇ ਨਾਲ ਅਸੀਂ ਸਾਡੇ ਰਜੀਵ ਨਾਲ ਇਹਨਾਂ ਨੇ ਬੇਅੰਤ ਅੱਗੇ ਸਲਾਹ ਕਰਦੇ ਆ ਵੀ ਹੁਣ ਇੱਕ ਦੋ ਹੋਰ ਗੱਲਾਂ ਕਰੀਆਂ ਵੀ ਇਹਨਾਂ ਦੀਆਂ ਵੀ ਉਹ ਵੀ ਕਰਨੀਆਂ ਨੇ, ਉਸ ਤੋਂ ਬਾਅਦ ਫਿਰ ਅਗਲਾ ਪੜਾਅ ਆ ਉਹ ਵੀ ਕਰਨਾ, ਤੇ ਪਿੰਡ ਦੀ ਬਿਹਤਰੀ ਲਈ ਸੋਚਦੇ ਨੇ। ਫਿਰ ਦੇਖਿਆ ਗਿਆ ਮੈਂ ਸਾਡਾ ਬੱਸ ਅੱਡਾ ਹੈ ਰੋਡ ਤੇ ਆ, ਮੈਂ ਕਿਹਾ ਮੈਂ ਸੋਹਣਾ ਬਣਾ ਲਾਂ ਵੀ ਜਿੰਨੇ ਕੁ ਪੈਸਿਆਂ ਦੀ ਲੋੜ ਆ ਓਨਾ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਪੰਚਾਇਤ ਮੰਤਰੀ ਤੇ ਸਾਡੇ ਵੱਲੋਂ ਕੋਈ ਘਾਟ ਹੀ ਨਹੀਂ ਆਊਗੀ। ਹੋਰ ਵੀ ਪੈਸਿਆਂ ਦੀ ਇੱਥੇ ਕੋਈ ਘਾਟ ਨਹੀਂ ਛੱਡਾਂਗੇ। ਸ਼ਾਇਦ ਹੀ ਇੱਥੇ ਕੋਈ ਕੰਮ ਹੋਵੇ ਜਿਹੜਾ ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਸਾਲ ਦੇ ਵਿੱਚ ਨਾ ਹੋਵੇ। ਤੇ ਅੱਜ ਤੁਸੀਂ ਖੁਦ ਦੇਖਿਆ ਵੀ ਪਹਿਲਾਂ ਵੀ ਬਹੁਤ ਸਾਰੇ ਜਿੰਨੇ ਵੀ ਪੱਤਰਕਾਰ ਵੀਰ ਆਏ ਨੇ, ਜਿਨ੍ਹਾਂ ਨੇ ਪ੍ਰਾਈਵੇਟ ਵੀਡੀਓ ਬਣਾਈਆਂ ਨੇ, ਉਹਦੇ ਬਹੁਤ ਆ ਕੇ ਬਣਾ ਚੁੱਕੇ ਨੇ। ਇਹ ਪਹਿਲਾਂ ਹੀ ਲੋਕਾਂ ਦੇ ਵਿੱਚ ਅਸੀਂ ਦੇਖਣ ਦੇ ਲਈ ਖੋਲ੍ਹ ਦਿੱਤਾ ਸੀ ਤੇ ਸਾਡਾ ਬਿਜੀ ਸ਼ਡਿਊਲ ਬਹੁਤ ਸੀਗਾ, ਜਿਹਦੇ ਕਰਕੇ ਇਹਨਾਂ ਨੇ ਕਈ ਵਾਰ ਕਿਹਾ ਵੀ ਆਪਾਂ ਆਪਣੀ ਇਨੌਗਰੇਸ਼ਨ ਕਰਨੀ ਆ। ਅਸੀਂ ਕਿਹਾ ਵੀ ਉਹ ਤਾਂ ਰੱਬ ਵੱਲੋਂ ਹੋਈ ਵੀ ਇਹ ਹੁੰਦੀ ਆ। ਇਸ ਕਰਕੇ ਤੇ ਅੱਜ ਅਸੀਂ ਕਈ ਪੰਚਾਇਤਾਂ ਦੇ ਵਿੱਚ ਸਕੂਲਾਂ ਦਾ ਇਨੌਗਰੇਸ਼ਨ ਕਰਕੇ ਆਏ ਆ ਤੇ ਕਈ ਪ੍ਰੋਗਰਾਮ ਕਰਕੇ ਆਏ ਆ। ਤੇ ਅੱਜ ਤਾਂ ਸਾਨੂੰ ਇਹ ਕਹਿੰਦੇ ਜਾਣ ਨਹੀਂ ਦੇਣਾ ਜੀ, ਅਸੀਂ ਤਾਂ ਅੱਜ ਕਰਨਾ ਹੀ ਕਰਨਾ। ਤੇ ਮੈਂ ਸਾਡੇ ਛੋਟੇ ਵੀਰ ਦਾ ਇਹ ਇਕੱਲਾ ਇਹ ਨਹੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਹੋਰ ਵੀ ਇੱਥੇ ਐਸੀਆਂ ਚੀਜ਼ਾਂ ਦੇਖੋਗੇ ਜਿਹੜੀਆਂ ਤੁਹਾਨੂੰ ਆਮ
ਕੀ ਕਿਹਾ ਜਾ ਸਕਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਅਮਰਗੜ੍ਹ ਹਲਕੇ ਦਾ ਇਹ ਜਿਹੜਾ ਪਿੰਡ ਹੈ ਵੀ ਇਹ ਵੱਖਰਾ ਹੋਊਗਾ ਸਾਰਿਆਂ ਨਾਲੋਂ? ਕੀ ਗ੍ਰਾਂਟਾਂ ਦਿੱਤੇ ਜਾਣਗੇ, ਕੀ ਵਿਕਾਸ ਕਾਰਜ ਹੋਰ ਵੱਖਰੇ ਹੋਣਗੇ?
ਇਉਂ ਤਾਂ ਨਹੀਂ ਕਦੇ ਕਹਿਣੀ ਹੁੰਦੀ ਵੀ ਉਹਦੇ ਕਿੰਨੇ ਵੀ ਪੁੱਤਰ ਹੋਣ, ਉਹਨੂੰ ਸਾਰੇ ਹੀ ਪਿਆਰੇ ਲੱਗਦੇ ਹੁੰਦੇ ਨੇ, ਪਰ ਜਿਹੜੀ ਇਹਦੀ ਸੋਚ ਆ ਉਹ ਜ਼ਰੂਰ ਹੋਰਾਂ ਨਾਲੋਂ ਅਲੱਗ ਆ। ਜਿਹੜੀ ਇਹਨਾਂ ਦੀ ਸਾਡੇ ਸਰਪੰਚ ਸਾਹਿਬ ਦੇ ਵਿੱਚ ਇੱਕ ਤਾਂ ਗਰੀਬਾਂ ਦੇ ਪ੍ਰਤੀ ਬਹੁਤ ਹੀ ਹਮਦਰਦੀ ਰੱਖਦੇ ਨੇ, ਉਹਨਾਂ ਦੇ ਲਈ ਇਹਨਾਂ ਨੇ ਬੇਅੰਤ ਯੋਜਨਾ ਲੈ ਕੇ ਆਉਂਦੇ ਨੇ। ਹੋਰ ਦੋ ਤਿੰਨ ਕਈ ਯੋਜਨਾ ਸਾਡੀਆਂ ਚੱਲ ਰਹੀਆਂ ਨੇ, ਅਸੀਂ ਪਹਿਲਾਂ ਅਨਾਉਂਸ ਨਹੀਂ ਕਰਨੀਆਂ। ਤੇ ਇਹ ਦੇਖਦੇ ਨੇ ਵੀ ਵੱਧ ਤੋਂ ਵੱਧ ਅਸੀਂ ਪਿੰਡ ਦੇ ਲੋਕਾਂ ਦੀ ਭਲਾਈ ਕਿਵੇਂ ਕਰਦੇ ਹਾਂ। ਸਾਡੇ ਪੁਰਾਣੇ ਸਰਪੰਚ ਸਾਹਿਬ ਖੜ੍ਹੇ ਨੇ ਤੇ ਇਹਨਾਂ ਨੇ ਵੀ ਬੜੇ ਵੱਡੇ ਯੋਗਦਾਨ ਦਿੱਤਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਇਸ ਗੱਲ ਨੂੰ ਦੇਖੋਗੇ ਵੀ ਇੱਥੇ ਅਸੀਂ ਬਿਹਤਰ ਕਰ ਰਹੇ ਹਾਂ। ਤੇ ਵਿਲੱਖਣਤਾ, ਜਿਹੜਾ ਬੰਦਾ ਵਿਲੱਖਣ ਕੰਮ ਕਰੂ ਉਹ ਤਾਂ ਵਿਲੱਖਣ ਰਹੂ। ਮੁਕਾਬਲਾ ਹੁੰਦਾ ਵਿਲੱਖਣਤਾ ਦਾ, ਚੰਗੇ ਦਾ ਤੇ ਲੋਕਾਂ ਦਾ ਹਮਦਰਦੀ ਦਾ। ਉਹ ਸਾਡੀ ਪਹਿਲੀ ਤੇ ਹੁਣ ਦੀ ਪੰਚਾਇਤ ਦੇ ਵਿੱਚ ਪੂਰਨ ਤੌਰ 'ਤੇ ਆ। ਤੇ ਸਾਡੇ ਰੋਸ਼ੀ ਜੀ ਪਾਰਟੀ ਦੇ ਵੀ ਸੀਨੀਅਰ ਆਗੂ ਨੇ ਤੇ ਜਦੋਂ ਪਾਰਟੀ ਦਾ ਕੋਈ ਪ੍ਰੋਗਰਾਮ ਆ ਉਹਦੇ ਵਿੱਚ ਵੀ ਇਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਤੇ ਮੀਟਿੰਗਾਂ ਇਹਨਾਂ ਦੀਆਂ ਚੰਡੀਗੜ੍ਹ ਤੱਕ ਹੁੰਦੀਆਂ ਹੀ ਰਹਿੰਦੀਆਂ।
ਜੀ, ਐਮਐਲਏ ਸਾਹਿਬ ਨੇ ਹੌਸਲਾ ਅਫਜ਼ਾਈ ਕੀਤੀ ਹੈ, ਕਿਵੇਂ ਦੇਖਦੇ ਹੋ ਕਿ ਹੋਰ ਜਿਹੜੇ ਵਿਕਾਸ ਕਾਰਜ ਕੀ ਕਰੋਗੇ ਤੇ ਹੁਣ ਕਿਹੜੇ ਕਿਹੜੇ ਵਿਕਾਸ ਕਾਰਜ ਨੇ ਜਿਹੜੇ ਚੱਲ ਰਹੇ ਨੇ ਆਲਰੇਡੀ?
ਦੇਖੋ ਜੀ, ਐਮਐਲਏ ਸਾਹਿਬ ਦਾ ਇੱਕ ਸਾਨੂੰ ਪਿੱਠ ਥਪਥਪਾਉਣਾ, ਜੋ ਅਸੀਂ ਇਹਨਾਂ ਤੋਂ ਮੰਗ ਕਰਦੇ ਹਾਂ, ਸਾਨੂੰ ਮਾੜੀ ਜਿਹੀ ਗੱਲ ਕਹੀ ਤੇ ਪੂਰਤ ਹੁੰਦੀ ਆ, ਇੰਨਾ ਹੀ ਸਾਨੂੰ ਬਹੁਤ ਮਾਣ ਆ ਵੀ ਇਹ ਅੱਜ ਆਏ। ਪਹਿਲਾਂ ਵੀ ਅਸੀਂ ਤਾਂ ਇਹਨਾਂ ਨੂੰ ਬੇਨਤੀ ਕਰ ਚੁੱਕੇ ਹਾਂ ਦੋ ਤਿੰਨ ਵਾਰ, ਇਹਨਾਂ ਦਾ ਬਿਜੀ ਸ਼ਡਿਊਲ ਹੋਣ ਕਰਕੇ ਚਲੋ ਇਹ ਲੇਟ ਹੋ ਗਏ। ਤੇ ਇਹ ਸਾਡੇ ਨਾਲ ਹਰ ਇੱਕ ਗੱਲ ਦੀ ਸਲਾਹ ਕਰਦੇ ਰਹਿੰਦੇ ਨੇ। ਹੋਰ ਵੀ ਅਸੀਂ ਹੁਣ ਤੁਹਾਨੂੰ ਚਲੋ ਕਹਿੰਦੇ ਨਹੀਂ ਪਹਿਲਾਂ, ਤੇ ਅਸੀਂ ਕਰਕੇ ਦਿਖਾਵਾਂਗੇ। ਐਮਐਲਏ ਸਾਹਿਬ ਨਾਲ ਸਾਡੀ ਵਾਰ-ਵਾਰ ਗੱਲ ਹੁੰਦੀ ਆ, ਹੋਰ ਵੀ ਬਹੁਤ ਵਧੀਆ ਪ੍ਰੋਜੈਕਟ ਲੈ ਕੇ ਆਵਾਂਗੇ ਇਦੋਂ ਵੀ ਜ਼ਿਆਦਾ। ਇਹ ਵੀ ਇਹਨਾਂ ਦੀ ਇੱਕ ਸਲਾਹ ਨਾਲ, ਸੋਚ ਨਾਲ ਹੋਇਆ।
ਬਿਲਕੁਲ ਬਿਲਕੁਲ। ਇਹ ਸਨ ਵਿਧਾਇਕ ਗੱਜਣ ਮਾਜਰਾ, ਜਿਨ੍ਹਾਂ ਵੱਲੋਂ ਜਿਹੜਾ ਇਹ ਹੌਸਲਾ ਅਫਜ਼ਾਈ ਕੀਤੀ ਹੈ। ਤੁਹਾਨੂੰ ਅੰਦਰਲੀਆਂ ਤਸਵੀਰਾਂ ਦਿਖਾ ਦਿੰਨੇ ਆ ਕਿ ਜਿਹੜੀ ਝੌਂਪੜੀ ਬਣਾਈ ਗਈ ਹੈ, ਆਲੀਸ਼ਾਨ ਝੌਂਪੜੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਐਮਐਲਏ ਸਾਹਿਬ ਅੰਦਰ ਜਿਹੜਾ ਜਾ ਰਹੇ ਨੇ ਤੇ ਆਖਰਕਾਰ ਕੀ ਕੀ ਝੌਂਪੜੀ ਦੇ ਵਿੱਚ ਹੈ ਉਹ ਵੀ ਤੁਹਾਨੂੰ ਦਿਖਾਉਣੇ ਆ। ਦੇਖੋ, ਏਸੀ ਨਾਲ ਜਿਹੜੀ ਏਸੀ ਲਗਾਇਆ ਹੋਇਆ, ਏਸੀ ਬੈਠਣ ਵਾਸਤੇ, ਤੇ ਨਾਲ ਐਲਸੀਡੀ ਤੇ ਹੋਰ ਸੋਫੇ ਵਗੈਰਾ, ਹਰ ਇੱਕ ਤਰ੍ਹਾਂ ਦੇ ਜਿਹੜੀ ਆਧੁਨਿਕ ਸੁਵਿਧਾਵਾਂ ਨਾਲ ਜਿਹੜੀ ਹੈਗੀ ਹੈ ਝੌਂਪੜੀ ਹੈ ਜਿਹੜੀ ਲੈਸ ਕੀਤੀ ਹੋਈ ਹੈ। ਮੇਨ ਸੱਥ ਕਿਹਾ ਜਾ ਸਕਦਾ ਵੀ ਜਿਹੜਾ ਤੋਲੇਵਾਲ ਪਿੰਡ ਦੇ ਵਿੱਚ ਜਿਹੜਾ ਇੱਕ ਸੱਥ ਬਣਾਈ ਗਈ ਹੈ। ਸਰਪੰਚ ਵੱਲੋਂ ਕੱਲੀ ਇਹ ਸੱਥ ਹੀ ਨਹੀਂ ਬਣਾਈ ਗਈ, ਪਿੰਡ ਦੇ ਵਿੱਚ ਵਾਈਫਾਈ ਫ੍ਰੀ ਕੀਤਾ ਗਿਆ ਤੇ ਹੋਰ ਇੱਥੇ ਬੱਸ ਨਹੀਂ ਖੜਦੀ ਸੀ, ਉਹ ਵੀ ਇੱਥੇ ਜਿਹੜਾ ਹੈਗਾ ਨਗਰ ਨਿਵਾਸੀਆਂ ਵਾਸਤੇ ਬੱਸ ਤੱਕ ਖੜਨ ਲਈ ਹੈ। ਹੋਰ ਵੀ ਕਈ ਜਿਹੜੇ ਵਿਕਾਸ ਕਾਰਜ ਕੀਤੇ ਗਏ ਨੇ ਤੇ ਐਮਐਲਏ ਸਾਹਿਬ ਨੇ ਵੀ ਕਿਹਾ ਕਿ ਜਿਹੜਾ ਅਮਰਗੜ੍ਹ ਹਲਕੇ ਦਾ ਇੱਕ ਅਜਿਹਾ ਪਿੰਡ ਬਣਾਵਾਂਗੇ ਵੀ ਲੋਕ ਨੇ ਜਿਹੜੇ ਦੇਸ਼ ਦੁਨੀਆ ਦੇ ਵਿੱਚ ਇਸ ਪਿੰਡ ਨੂੰ ਦੇਖਣ ਵਾਸਤੇ ਆਉਣਗੇ। ਕੈਮਰਾਮੈਨ ਮਨਜੀਤ ਸੋਹੀ ਨਾਲ ਜਤਿੰਦਰ ਮਨਵੀ, NEWS TODAY PUNJAB, Amargarh.
ਬੋਲੇ ਸੋ ਨਿਹਾਲ।
ਰੋਸ਼ੀ, ਇਹਦੇ ਕਰਕੇ ਹੀ ਆ ਸਾਰਾ ਕੁਝ, ਰੰਗ ਭਾਗ ਬੇਅੰਤ ਨਹੀਂ ਲਾਏ ਹੋਏ ਨੇ ਤੁਹਾਨੂੰ।
ਨਾ ਨਾ, ਇਹ ਤਾਂ ਦੇਖੋ ਸਾਡਾ ਤਾਂ ਅਸਲੀ ਸਰਪੰਚ,
ਪਹਿਲਾ ਸਰਪੰਚ ਇਹੀ ਆਪਣਾ। ਹਾਂ ਜੀ।
ਇਹ ਤਾਂ ਕੱਚੇ ਆ ਚਾਹੇ, ਅਸਲੀ ਸਰਪੰਚ ਸਾਡਾ ਇਹੀ ਹੈ। ਸਰਪੰਚ ਬੋਲੇ ਸੋ ਨਿਹਾਲ।